ਲਓ ਜੀ, ਲਓ ਬੂ।
Gurdeep, ਮਨਦੀਪ ਵੱਲੋਂ ਕੇਕ ਤੇਰੇ ਲਈ ਪਹਿਲਾ ਗਿਫਟ ਆ ਗਿਆ ਈ, ਲੈ।
ਯੁਵਰਾਜ ਦੇ ਕੇ ਗਿਆ ਮੈਨੂੰ।
ਉਹ ਲਿਖਿਆ "I love you mom."
ਲੈ ਕਮਲੀਏ, ਅਸੀਂ ਵੀ ਤੇਰੇ ਲਈ ਗਿਫਟ ਲਿਆਂਦਾ ਵਾ।
Happy birthday to you.
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਅੱਜ ਮੈਂ ਤੁਹਾਨੂੰ ਦੱਸਾਂ ਕਿ Gurdeep ਦਾ ਹੈਗਾ ਜਨਮ ਦਿਨ, ਤੇ Gurdeep ਲਈ ਵੀ ਅੱਜ ਆਪਾਂ ਇੱਕ ਵਧੀਆ ਜਿਹਾ ਗਿਫਟ, ਘੈਂਟ ਜਿਹੀ ਚੀਜ਼ ਸੋਚੀ ਹੋਈ ਮੈਂ ਵੈਸੇ, ਪਰ ਮੰਮੀ ਨੂੰ ਵੀ ਪੁੱਛੀਏ ਕਿ ਆਪਾਂ ਨੂੰ ਕੀ ਗਿਫਟ ਜਾਂ ਕੀ ਚੀਜ਼ ਦੇਣੀ ਚਾਹੀਦੀ ਹੈ। ਹੈਂ ਮੰਮੀ? ਮੈਂ ਕਿਹਾ ਅੱਜ Gurdeep ਦਾ ਜਨਮ ਦਿਨ ਆ ਤੇ ਉਹਨੂੰ ਕੀ ਗਿਫਟ ਦਈਏ?
ਲੈ ਆਓ ਜਿਹੜੀ ਤੁਹਾਡੀ ਮਰਜ਼ੀ ਹੈ।
ਕੀ ਲਿਆਈਏ ਤੁਹਾਨੂੰ ਦਾ?
ਕੀ ਕੋਈ ਸੂਟ ਸਾਟ ਦੇ ਦਿਓ, ਕੋਈ ਹੋਰ ਕੁਝ ਦੇ ਦਿਓ।
ਨਹੀਂ ਮੰਮੀ, ਐਵੇਂ ਤੈਨੂੰ ਕਹਿ ਦਈਏ, ਜਿੰਨਾ ਉਹ ਕੰਮ ਕਰਦੀ ਨਾ ਵਿਚਾਰੀ, ਘੱਟੋ ਘੱਟ ਆਪਣੇ, ਬਈ ਐਵੇਂ ਸੱਚੀ ਗੱਲ ਤੁਹਾਨੂੰ ਦੱਸਦਾ, ਸਾਡੇ ਘਰ ਦੇ ਵਿੱਚ ਸਾਨੂੰ ਕਦੇ ਰਾਸ਼ਨ ਲਿਆਉਣ ਦੀ ਟੈਨਸ਼ਨ ਨਹੀਂ ਹੋਈ, ਸਾਨੂੰ ਕਦੇ ਜਵਾਕਾਂ ਦੀ ਫੀਸ ਤਾਰਨ ਦੀ ਟੈਨਸ਼ਨ ਨਹੀਂ ਹੋਈ, ਸਾਨੂੰ ਕਦੇ ਮੰਨ ਕੇ ਚੱਲ ਬਿਜਲੀ ਦਾ ਬਿੱਲ, ਉਹ ਕਦੇ ਕਦੇ ਹੀ ਤਾਰਨਾ ਪੈ ਜਾਂਦਾ, ਪਰ ਕਈ ਵਾਰੀ ਨਹੀਂ ਤਾਰਨ ਦੀ ਲੋੜ ਪਈ, ਡਰਾਤਾ ਮੰਮੀ ਨੇ ਸਾਨੂੰ। ਬਿਜਲੀ ਦਾ ਬਿੱਲ ਨਹੀਂ ਤਾਰਨ ਦੀ ਲੋੜ ਪਈ ਸਾਨੂੰ ਕਦੇ, ਤੇ ਨਾ ਹੀ ਸਾਨੂੰ ਮਤਲਬ ਮੰਨ ਕੇ ਚੱਲੋ ਵੀ ਬੰਦਿਆਂ ਨੂੰ ਤਨਖਾਹ ਤਨਖੂਹ ਦੇਣ ਦੀ ਲੋੜ ਕਦੇ ਪੈਂਦੀ ਆ, ਕਿਉਂਕਿ ਇਹਨਾਂ ਦਾ
ਤੁਹਾਨੂੰ ਪੈਂਦੀ ਕਾਹਦੀ ਆ? ਤੂੰ ਬਣਾ ਤਾਂ ਸਾਰਾ ਕੁਝ ਦਿੱਤਾ ਤੇ ਲੋੜ ਕਾਹਦੀ ਪੈਂਦੀ ਆ?
ਉਹ ਫਾਰਮ ਦੇ ਵਿੱਚ ਮੱਝਾਂ ਲਿਆ ਕੇ ਖਿਲਾਰੀਆਂ ਇੰਨੀਆਂ, ਐਵੇਂ ਹੀ ਆ ਗਈਆਂ। ਠੀਕ ਆ, ਉਹ ਟਰੈਕਟਰ ਘਰੇ ਖਿਲਾਰ ਲਿਆ, ਉਹ ਟਰੈਕਟਰ ਘਰੇ ਖਿਲਾਰ ਲਿਆ, ਉਹ ਐਵੇਂ ਆ ਗਿਆ। ਉਹ ਸੰਦ ਵੀ ਆਪ ਲੈ, ਆਪਦੇ ਥੋੜ੍ਹੇ ਨਾ ਉਹਦੇ ਲੈ ਦੱਸ, ਕੰਮ ਵਾਸਤੇ ਖਿਲਾਰੇ ਆ।
ਨਹੀਂ ਤੇ ਕੰਮ ਵਾਸਤੇ ਖਿਲਾਰੇ ਹੋ ਬਾਈ, ਤੁਸੀਂ ਕਰਨੀ ਕਿ Gurdeep ਨੇ ਕਰਨੀ ਆ?
ਤੈਨੂੰ ਉਹ ਬਾਹਰ ਗੱਡੀ ਨਹੀਂ ਖੜੀ ਦੀਂਹਦੀ, ਉਹ ਕਿਵੇਂ ਆ ਗਈਆਂ? ਜੇ ਸਪੋਰਟ ਹੁੰਦੀ ਪਰਿਵਾਰ ਦੀ, ਫੇਰ ਹੀ ਆਉਂਦੀਆਂ ਬਈ ਚੀਜ਼ਾਂ, ਉਵੇਂ ਨਹੀਂ ਆਉਂਦੀ ਕੋਈ ਵੀ ਚੀਜ਼ ਬਣਦੀ।
ਗਿਣਨ ਲੱਗਾ, ਆਹ ਵੀ ਕਰਤਾ, ਆਹ ਵੀ ਕਰਤਾ। ਜੇ ਸਾਰਾ ਕੁਝ Gurdeep ਕੀਤਾ, ਤੁਸੀਂ ਕੀ ਕੀਤਾ ਫਿਰ?
ਨਹੀਂ, ਉਸ ਹਿਸਾਬ ਨਾਲ ਮੈਨੂੰ ਲੱਗਦਾ ਕਿ ਉਹਨੂੰ ਵਧੀਆ ਚੀਜ਼, ਚੰਗੀ ਚੀਜ਼ ਦੇਣੀ ਚਾਹੀਦੀ, ਦੱਸ ਕੀ ਦਈਏ?
ਹਾਂ, ਮੈਨੂੰ ਕੀ ਪਤਾ, ਲੈ ਆਓ ਜੋ ਲਿਆਉਣਾ ਵਾ।
ਲੈ ਮੈਨੂੰ ਦੱਸ, ਗੋਲਡ ਦਾ ਸੈੱਟ ਪਾ ਦਈਏ?
ਦੇ ਦੇ।
ਇੰਨੇ ਪੈਸੇ ਨਹੀਂ, ਉਹ ਗੋਲਡ ਮਹਿੰਗਾ ਹੀ ਬੜਾ।
ਤੇ ਫਿਰ ਕੁਛ ਨਾ ਕੁਛ ਤਾਂ ਲਿਓ ਗੋਲਡ ਦਾ।
ਉਹ ਟੂ ਐਕਸਪੈਂਸ, ਘਰ ਤੇ ਲੱਗ ਗਏ ਨਾ ਪੈਸੇ ਸਾਰੇ ਫਿਰ। ਬੋਝੇ ਖਾਲੀ ਹੋ ਗਏ ਬਈ, ਕੀ ਕਰੀਏ?
ਤੇ ਕੋਈ ਨਹੀਂ, ਬੋਝੇ ਫੇਰ ਮਹਾਰਾਜ ਭਰ ਦੂਗਾ।
ਉਹ ਤਾਂ ਭਰੂਗਾ ਹੀ, ਜੇ ਕੰਮ ਕਰਾਂਗੇ ਤੇ ਭਰੂਗਾ ਹੀ।
ਫਿਰ ਮਹਾਰਾਜ ਤੇ ਭਰੋਸਾ ਰੱਖੋ।
ਤੇ ਲਓ ਵੀ, ਇਸੇ ਦੇ ਨਾਲ ਗੱਗੂ ਨੂੰ ਭੇਜਿਆ ਆ ਸ਼ਹਿਰ ਅਸੀਂ ਕੇਕ ਲੈਣ ਵਾਸਤੇ। ਉਹ ਜਦੋਂ ਆਊਗਾ ਉਦੋਂ ਪਤਾ ਲੱਗੂ ਸਾਨੂੰ ਕੇਕ ਕਿਵੇਂ ਦਾ ਲਿਆਉਂਦਾ ਉਹ। ਠੀਕ ਆ। Gurdeep, ਮਨਦੀਪ ਵੱਲੋਂ ਕੇਕ ਤੇਰੇ ਲਈ ਪਹਿਲਾ ਗਿਫਟ ਆ ਗਿਆ ਈ, ਲੈ। ਹੈਪੀ ਬਰਥਡੇ ਤੈਨੂੰ ਵਿਸ਼ ਕਰਤਾ ਈ ਕਮਲੀਏ। ਚੱਕ ਸਰਪ੍ਰਾਈਜ਼। Happy birthday. ਲੈ ਨਾਲ ਵੇਖ ਤੂੰ, ਚਾਕਲੇਟਾਂ ਚੂਕਲੇਟਾਂ ਵੀ ਆਈਆਂ ਈ। ਓਕੇ ਨੰਬਰ ਆ ਕੰਮ। ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ, ਤੁਸੀਂ ਕੇਕ ਲੈ ਕੇ ਆਏ ਸਾਡੇ ਵਾਸਤੇ। ਕਿੱਥੋਂ ਆਏ, ਕਿੱਥੋਂ ਜੀ? ਮੋਗਿਓਂ? ਓਕੇ ਓਕੇ, ਮੋਗੇ ਤੋਂ ਆਏ ਆ ਵੀਰ ਜੀ ਹੋਣੀ। ਨਾਈਸ ਆ, ਠੀਕ ਆ ਵੀ।
ਚੜ੍ਹਾਈ Gurdeep ਦੀ ਆ ਅੱਜ, ਜਾਂਦੇ ਆ ਬਸ ਸ਼ੇਰਾਂ ਵਾਲੀ ਮਾਤਾ ਦੀ ਤੇ ਜਾਂ Gurdeep ਦੀ ਚੜ੍ਹਾਈ ਆ, ਦਹਿਸ਼ਤ ਹੀ ਅੱਜ ਇਹਦੀ ਆ। ਫੋਨ ਆਉਂਦਾ ਏ, ਓ ਵੇ, ਹਾਏ ਹਾਏ। ਨਾਲ ਹੀ ਨਾਲ ਹੀ ਦਹਿਸ਼ਤ ਪੂਰੀ, ਵੇਖ ਕਿਉਂ। ਬਿਜ਼ਨਸ ਡੀਲਾਂ ਵੀ ਨਾਲ ਹੀ ਓਕੇ ਦੀ ਰਿਪੋਰਟ ਕਰ। ਹਾਂ, thank you, thank you ਕਰਨ ਲੱਗ ਪਈ ਵੇਖ ਲੈ।
Thank you, thank you ਹੋਣ ਲੱਗ ਗਈ ਆ।
ਕਿਉਂ?
ਵੀ ਮੈਂ ਨਾਲ ਹੀ thank you ਵੀ ਕਹਿ ਰਿਹਾ।
ਦੱਸ ਜੀ। ਪਹਿਲਾਂ ਨਹੀਂ ਪਤਾ। ਕੇਕ ਆ ਗਿਆ ਵੇਖ ਲੈ Gurdeep Kaur ਦਾ। ਗੱਗੂ ਨੂੰ ਫੋਨ ਲਾ ਦਈਏ ਕਿ ਨਾ ਲਿਆਈ? ਇਹ ਗਿਆ ਈ। ਸਰ ਗਿਆ ਈ ਓਏ। ਨਾ ਲਿਆਈ ਓਏ। ਕਿਵੇਂ?
ਯੁਵਰਾਜ ਦੇ ਕੇ ਗਿਆ ਮੈਨੂੰ। ਉਹ ਲਿਖਿਆ "I love you mom."
ਲੈ ਕਮਲੀਏ, ਅਸੀਂ ਵੀ ਤੇਰੇ ਲਈ ਗਿਫਟ ਲਿਆਂਦਾ ਵਾ। ਐਡੀ ਨਹੀਂ ਗੱਲ, ਜਾ ਗਿਫਟ ਲਿਆ ਆਪਣਾ ਇੱਕ ਵੇਲੀ ਜਿਹੜਾ ਲੈ ਕੇ ਆਏ। ਨੀਲਾ ਜਿਹਾ ਲਿਫਾਫਾ ਹੋਣਾ, ਉਹ ਚ ਲਾਲ ਜਿਹਾ ਡੱਬਾ ਹੋਣਾ, ਡੱਬਾ ਲੈ ਕੇ ਆ। ਇੱਕ ਲਾਲ ਜਿਹਾ ਡੱਬਾ ਪਿਆ ਹੋਣਾ, ਲੈ ਕੇ ਆ। ਅਸੀਂ ਵੀ ਵਧੀਆ ਚੀਜ਼ ਲਿਆਂਦੀ ਤੇਰੇ ਵਾਸਤੇ ਕਮਲੀਏ, ਅੱਛੀ ਚੀਜ਼ ਹੈ, ਠੀਕ ਹੈ ਨਾ? ਮੰਮੀ ਨੇ ਮੈਨੂੰ ਕਿਹਾ ਸੀ, ਮੰਮੀ ਨੇ ਮੈਨੂੰ ਕਹਿੰਦੀ ਆਹ ਚੀਜ਼ ਜ਼ਰੂਰੀ ਚਾਹੀਦੀ ਆ, ਫਿਰ ਮੈਂ ਉਸ ਹਿਸਾਬ ਨਾਲ ਲੈ ਹੀ ਆਂਦੀ ਕਿ ਨਹੀਂ ਵੀ?
ਤੇ ਲਿਆਉਣੀ ਪੈਣੀ ਸੀ, ਕੋਈ ਨਾ ਕੋਈ ਤਾਂ ਫਿਰ ਲਿਆਉਣਾ ਹੀ।
ਹਾਂ, ਮੈਂ ਘਰ ਦਾ ਮੇਨ ਬੰਦਾ ਸਾਡੇ ਦਾ। ਤੇ ਆਹ ਫੜਾ ਉਹਦੇ ਡੱਬਾ ਜਿਹਾ। ਆ ਛੱਡੀ ਹੱਥ ਕਰੀ। ਲੈ ਵੀ। ਯੱਕ, ਉਹ ਦੂਜੀ ਤਰ੍ਹਾਂ ਆ ਲੈ ਫੜ, ਸਿੱਧਾ ਕਰਕੇ। ਖੋਲ ਕੇ ਵੇਖ ਕਮਲੀਏ। ਖਾਲੀ ਖੂਲੀ ਕੁਛ ਨਹੀਂ ਗਾ, ਖੋਲ ਕੇ ਵੇਖ। ਖੋਲ ਕੇ ਵੇਖ। ਕਿਉਂ ਆ? ਕਰ ਗੱਲ। ਹੈਂ? ਠੀਕ ਆ? ਓਕੇ ਆ। ਇਹ ਭਾਈ ਚਾਰਾਂ ਵੱਲੋਂ ਆ। ਚਾਰਾਂ ਵੱਲੋਂ, ਸਾਰੇ ਟੱਬਰ ਵੱਲੋਂ ਹੀ ਸਮਝ ਲੈ ਤੂੰ। ਆਹੋ। ਮੰਮੀ ਵੀ ਵਿੱਚੇ ਹੀ, ਵਿੱਚੇ ਹੀ ਅਮਨ, ਵਿੱਚੇ ਹੀ ਗੱਗੂ, ਵਿੱਚੇ ਹੀ ਮੈਂ, ਵਿੱਚੇ ਹੀ ਆਪਣੀ ਵੱਡੀ। ਸਾਰੇ ਟੱਬਰ ਵੱਲੋਂ ਹੀ ਆ ਤੇਰੇ ਲਈ। ਓਕੇ ਆ? ਗੁੱਡ ਆ? ਵੇ ਹੁਣ ਬੋਲੀ ਨਹੀਂ ਕੁਛ ਵੇਖ ਕੇ।
ਮੋਟਾ ਭੈਣ ਵੀ ਕਹਿ ਵਿੱਚੇ ਹੀ ਆ।
ਮੋਟਾ ਭੈਣ ਬੋਲੀ ਕੁਛ ਨਹੀਂ ਤੇ ਵੇਂਹਦੀ ਵੇਈ ਹਲੇ ਗੌਰ ਨਾਲ।
ਮੋਟਾ ਭੈਣ ਵੀ, ਛੋਟਾ ਭੈਣ ਵੀ ਜਿਹੜੀ ਸਹੁਰੇ ਗਈ ਹੋਈ ਆ।
ਸਾਰੇ ਹੀ, ਸਾਰੇ ਹੀ, ਸਾਰੇ ਹੀ। ਸੋਚ ਕੇ ਰੱਖਿਆ ਇੱਧਰਲੇ ਪਹਿਲੇ ਜਨਮ ਦਿਨ ਤੇ ਕਿ ਵਧੀਆ ਚੀਜ਼ ਦੇਵਾਂਗੇ। ਚੱਲ ਕੰਮ ਵਧੀਆ ਕਰਦੀ ਆ ਨਾ, ਤਾਂ ਕਰਕੇ ਗੱਲ ਹੋਰ ਕੋਈ ਨਹੀਂ।
Thank you ਤੇ ਇੱਕ ਵਾਰੀ ਨਹੀਂ ਨਿਕਲਿਆ।
Thank you ਕੀ, ਹਲੇ ਉਹ ਵੇਖੀ ਜਾਂਦੀ ਆ ਤੇ।
ਉਹਨੂੰ ਯਕੀਨ ਨਹੀਂ ਹੋਣ ਡਿਆ, ਯਕੀਨ ਨਹੀਂ ਹੋਣ ਡਿਆ।
ਇਹ ਵੀ ਚੀਜ਼ ਹੈਗੀ ਆ, ਹੈਗੀ ਆ ਨਾ। ਕਮਲੀਏ, ਇੱਕ ਤੇਰੇ ਲਈ ਹੋਰ ਚੀਜ਼ ਹੈ। ਉਹ ਨਹੀਂ ਨਹੀਂ, ਇਹ ਤਾਂ ਉਵੇਂ ਹੀ ਫੜ ਲਿਆ ਡੱਬਾ ਉੱਤੋਂ।
ਉਹ ਹਜੇ ਵੀ ਕਹੀ ਜਾਂਦੀ, ਡੱਬਾ ਵੱਡਾ, ਚੀਜ਼ ਵਿੱਚ ਛੋਟੀ ਲੱਗਣ ਡਈ। ਲੈ।
ਉਹ ਨਹੀਂ ਨਹੀਂ, ਉਹ ਤਾਂ ਵੈਸੇ ਡੱਬਾ ਫੜ ਲਿਆ ਉੱਤੋਂ, ਵੱਡਾ ਡੱਬਾ ਤਾਂ ਲਿਆ ਸੀ ਕਿ ਉਹਨੂੰ ਐਂ ਲੱਗੇ ਵੀ ਵੱਡੀ ਚੀਜ਼ ਆ, ਤਾਂ ਕਰਕੇ ਡੱਬਾ ਵੱਡਾ ਲੈ ਲਿਆ ਉਹਨਾਂ ਦਾ। ਬੱਚੀ, ਉਹ ਤਾਂ ਛੋਟੇ ਜਿਹੇ ਡੱਬੇ ਏਡੇ ਕੁ ਚ ਪਾ ਕੇ ਤੋਰਦੇ ਸੀ, ਆਵੇ ਨਿੱਕਾ ਜਿਹਾ ਇੱਕ ਹੈਗਾ ਹੋਰ।
ਕੀ ਯਕੀਨ ਨਹੀਂ ਗਾ ਕੋਈ ਵੀ?
ਵੇਖ ਲੈ।
ਯਕੀਨ ਹੀ ਹੈ ਨਹੀਂ ਇਹਨੂੰ ਤੇ ਫਿਰ ਦੇਣ ਦਾ ਕੀ ਫਾਇਦਾ ਸੀ?
ਲੈ ਮੈਨੂੰ ਚੈੱਕ ਕਰਾ।
ਹੈਂ? ਓਏ ਕਾਕਾ ਜੀ, ਪੂਰੀ ਤਿਆਰੀ ਸ਼ਿਆਰੀ ਆ।
ਮੈਂ ਕੀਤੀ ਆ।
ਆ ਨਹੀਂ ਨਹੀਂ ਨਹੀਂ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਆ ਗੁਲਾਬ ਦੇ ਫੁੱਲ ਕਿੱਥੋਂ ਲਿਆਈ?
ਮੇਰੇ ਕੋਲ ਬੁੱਕੇ ਸੀ।
ਅੱਛਾ ਅੱਛਾ, ਵਾਹ ਜੀ ਵਾਹ, ਬੁੱਕੇ ਵੀ ਆਇਆ ਸੀ ਅੱਜ। ਚਲੋ ਜੀ,
ਨਹੀਂ ਪਤਾ।
ਨਹੀਂ ਨਹੀਂ, ਠੀਕ ਆ ਕੰਮ, ਓਕੇ ਆ ਕੰਮ।
ਆ ਗੁਲਾਬ ਦੇ ਫੁੱਲ
Gurdeep, Gurdeep ਸਪੈਸ਼ਲ ਆ ਵੇਲਾ।
ਆ ਗਏ ਵਾ। ਆ ਨਹੀਂ ਥੋੜੇ।
ਅੱਗੇ ਵੇਲਾ ਹਰੇਕ ਦੇ ਜਨਮ ਦਿਨ ਤੇ ਆਪਾਂ ਡਿਨਰ ਕਰਨ ਚੱਲ ਜਾਈਦਾ ਯਾਰ, ਕਿ ਘਰੇ ਡਿਨਰ ਕਰਨ ਦਾ ਮੈਂ ਨਾ ਉਹ ਵਧੀਆ ਚੀਜ਼ ਆ।
ਕਰਨਾ ਦੱਸੀ ਸਾਗ ਦਾ।
ਨਹੀਂ ਨਹੀਂ, ਐ ਲਿਆਂਦੀ।
ਸਾਗ ਦਾ ਪੰਜਾਬ ਦਾ
ਸਬਜ਼ੀ ਹੈਗੀ ਆ।
ਹੈ Gurdeep.
ਸਬਜ਼ੀ ਹੈਗੀ ਆ।
ਵਧੀਆ, ਮੰਮੀ ਦੀ ਫੇਵਰਟ ਸਬਜ਼ੀ।
ਨਾਲੇ ਸਲਾਦ ਸਲੂਦ ਲਿਆਂਦਾ ਭਰਾਵਾ, ਅਸੀਂ ਵਧੀਆ ਚੀਜ਼ਾਂ ਬਣਾਈਆਂ।
ਮੰਮੀ ਨੇ ਧੱਕੇ ਨਾਲ ਸਾਗ ਬਣਵਾਇਆ, ਧੱਕੇ ਨਾਲ।
ਹੱਕ ਦੇ ਜ਼ੋਰ ਤੇ।
ਇੱਕ ਦੇ ਜ਼ੋਰ ਤੇ।
ਆ ਫੜ।
ਓ ਇੱਥੇ ਰੱਖ।
ਆਏ ਓਏ, ਕੀ ਹੋਇਆ? ਤੈਨੂੰ ਸੱਦਿਆ ਹੀ ਨਹੀਂ।
ਰਹਿ ਗਿਆ ਮੋਟੂ।
ਹਜੇ ਤਾਂ ਬਹੁਤ ਸ਼ੁਰੂ ਕਰਨਾ। ਇੱਕ ਉਹ ਮੰਜੀ ਚੱਕ ਕੇ ਲਿਆਓ।
ਗੱਗੂ, ਇੱਕ ਗੱਲ ਦੱਸ, ਸਾਰੇ ਟੇਬਲ ਤੇ ਤਾਂ ਮੋਮਬੱਤੀਆਂ ਰੱਖਦੀਆਂ ਤੇ ਖਾਣ ਨੂੰ ਚੀਜ਼ਾਂ ਕਿੱਥੇ ਰੱਖਣੀਆਂ?
ਟੇਬਲ ਹੀ ਨਿੱਕਾ ਲੈ ਗਿਆ, ਟੇਬਲ ਵੱਡਾ ਲੈ ਗਿਆ, ਉਹ ਡਾਈਨਿੰਗ ਟੇਬਲ ਕੱਢ ਕੇ ਲਿਆਓ।
ਲੱਕ ਦੂਰੇ ਕਰਾ ਲਈਏ।
ਸੋਹਣਾ ਲੱਗਣਾ ਸੀ ਪਰ ਪਹਿਲਾਂ ਫਟਾਫਟ ਪਾਉਣਾ ਫਿਰ।
ਹਾਂ, ਕੱਲ ਹੀ ਇਹਦੇ ਮਗਰ ਲੱਗ ਗਏ।
ਆਪ ਤਾਂ ਉੱਠਦਾ ਨਹੀਂ।
ਸਾਨੂੰ ਮੋਗੇ ਲੈ ਗਿਆ, ਕਹਿੰਦਾ ਉੱਥੇ ਬੁਲਟ ਖੋਲ ਕੇ ਬੰਨਣਾ ਆਪਾਂ। ਸਾਡੇ ਲੱਕ ਦੂਰੇ ਕਰਾਤੇ ਉੱਥੇ ਸਾਰਿਆਂ ਦੇ।
ਹੁਣ ਲਿਆ ਤੇ ਮੁੜ ਕੇ ਬੰਨਿਆ ਗਿਆ ਨੀ।
ਬੰਨਿਆ ਗਿਆ ਨਹੀਂ ਬਾਅਦ ਚੋਂ, ਉਹ ਖੋਲ ਕੇ ਛੱਡ ਆਏ।
ਲੱਕ ਬੜੇ ਦੁਖੇ ਗੱਲ।
ਇੰਜਣ
ਬੁਰਾ ਹਾਲ ਹੋ ਗਿਆ ਉਹ ਅੱਗੋਂ ਕੁਆਂਟਲ।
ਓਏ, ਆਪਣੇ ਪਿੰਡ ਕਿਹਨਾਂ ਦੇ ਪ੍ਰੋਗਰਾਮ ਆ?
ਵਿਚਾਰੇ ਪਵੀ ਦੀ ਵੀ ਲੱਕ ਦੇ ਬੁਰਾ ਹਾਲ ਕਾਲਾ ਨਹੀਂ।
ਕੇਕ ਤਾਂ ਬਾਅਦ ਚ।
ਇਹ ਕੈਂਡਲ ਲਾਈਟ ਡਿਨਰ ਕਰਨਾ ਪੱਪੂ।
ਮੋਟੀਏ ਜੀ ਚੱਲ।
ਪਹਿਲਾਂ ਸਮਝ ਹੀ ਨਹੀਂ ਆਈ।
ਤੇਰੇ ਲੱਥੇ ਠੁਕਣੇ ਮੋਟੀਏ ਜੀ, ਅੱਜ ਵੇਖੀ।
ਲੈ ਇੱਕ ਸੀਖ ਆ, ਜਾ ਮਸ਼ੀਨ ਤੋਂ ਚੱਕ ਕੇ ਲਿਆ।
ਇੱਕ ਨਾ ਹੀ ਬਾਲ ਬਣਾ।
ਇੱਕ ਨੇ ਮੋਮਬੱਤੀ ਬਾਲ ਕੇ ਸਾਰੀ ਮੋਮ ਬਾਲ ਲਾ।
ਹਵਾ ਪੈਂਦੀ ਤੁਹਾਡੀ ਮੋਮਬੱਤੀ ਨਾਲ ਮੈਨੂੰ ਲੱਗਦਾ।
ਵਿਚਾਰਾ ਨਹੀਂ ਬਾਲ ਦੋ ਇੱਕ।
ਓ।
ਦੋ ਵੀ ਇੱਕ ਸੀਗਾ।
ਅਮਨ ਹੈ ਨਹੀਂ ਗਈ ਉਹ ਅੱਜ, ਉਹਨੇ ਕਿਹੜਾ ਜਾਣ ਕੇ ਕੀਤਾ ਇਹਨਾਂ ਨੇ।
ਵੇਖ ਲੈ, ਉਹਨੇ ਅੱਡ ਕਲੇਸ਼ ਪਾ ਲੈਣਾ, ਵੇਖ ਲਈ ਸਵੇਰੇ।
ਉਹ ਕੱਲ ਨੂੰ ਡਿਨਰ ਕਰਾਉਣ ਲੈ ਕੇ ਜਾਊ ਜਿੱਦਣ।
ਅੱਜ ਜੀ ਦੋ ਦੋ ਚੀਜ਼ਾਂ ਨੇ, ਇੱਕ Gurdeep ਦਾ ਜਨਮ ਦਿਨ ਆ, ਇੱਕ ਵੈਲੈਂਟਾਈਨ ਡੇ ਆ, ਉਹ ਮੋਟੇ ਨੇ ਮਨਾਉਣਾ।
ਇੱਕ ਵੈਲੈਂਟਾਈਨ ਡੇ ਆ। ਆਪਾਂ ਵੀ ਦੋਵੇਂ ਨਾਲ ਹੀ ਇੰਜੋਏ ਕਰ ਲੈਣਾ ਚੰਗਾ ਡਿਨਰ ਲਾ ਕੈਂਡਲ ਲਾਈਟ ਵਾਲਾ ਵੀ, ਉਹ ਵੀ ਰੀਲ ਰੂਲ ਕੱਢ ਲਾਂਗੇ ਵਧੀਆ ਅੱਛੀ।
ਫੁੱਲ ਵੀ ਲਿਆਂਦਾ, ਮੈਂ ਲਿਆਈ ਆ।
ਓਹੋ, ਕੁਝ ਚੀਜ਼ਾਂ ਫਿਰ ਤੂੰ ਵੀ ਕਰਨੀਆਂ, ਮੈਂ ਵੀ ਕੁਝ ਨਾ ਕੋ ਕਰ ਲਿਆ ਬਸ।
ਨੂੰ ਉਧਰ ਬਿਠਾਇਆ ਤੇ ਨਾਨੀ ਨੂੰ ਲੈ ਆ, ਫਿਰ ਉਧਰ ਧਿਆਨ ਰਹੂਗਾ ਜੂਹੀ ਤੇ ਮੰਮੀ ਆ ਜੂਗੀ।
ਪ੍ਰਭ ਨੂੰ ਉਧਰ ਪਾ ਦੋ। ਹਾਂ।
ਆ ਮਈਏ ਨੂੰ ਬਿਠਾ ਦੋ। ਤੂੰ ਆਦੇ ਘੱਗਰੇ ਨੂੰ ਨਾ ਲਾ ਲਈ, ਐ ਨੂੰ ਕਰ।
ਆ ਇਹ ਲੈ, ਠੀਕ ਹੈ ਵੀ ਆ ਵੀ ਚੀਜ਼ਾਂ ਪਈਆਂ ਘਰੇ ਸਾਡੇ। ਰੱਖੋ ਰੱਖੋ, ਉੱਥੇ ਵਿਚਾਲੇ ਰੱਖ ਦੇ।
ਰੱਖੀਆਂ ਲਿਆ ਕੇ ਮੈਂ ਲਿਆਈ ਆ ਸਪੈਸ਼ਲ।
ਚਲ ਉਹ ਸਪੈਸ਼ਲ ਹੈ ਇਹ, ਆਪਾਂ ਆਪਦੇ ਲਾਗੇ ਦੋਵੇਂ ਰੱਖ ਲੈਨੇ ਆ। ਉਹ ਕੈਂਡਲਾਂ ਦੇ ਵਿਚਾਲੇ ਵੀ ਰੱਖ ਦੇ, ਜੀ ਵੀ ਕੈਂਡਲਾਂ ਦੇ ਵਿਚਾਲੇ।
ਉਹ ਕਹਿ ਦੇ ਮਈਏ ਨੂੰ ਉਧਰ।
ਵਿਚਾਲੇ ਰੱਖ ਦੇ। ਆਏ ਓਏ, ਆ ਜਿਹੜੀ ਫੋਟੋ ਬਣ ਗਈ ਨਾ ਗੱਗੂ, ਆ ਜਿਹੜਾ ਇਸ਼ਕ ਹੋ ਗਿਆ ਨਾ ਅੱਜ ਦਾ ਨਜ਼ਾਰਾ ਬਈ। ਆ ਤਾਂ ਸਾਰੇ ਹੋਟਲਾਂ ਹੋਟਲਾਂ 5 ਸਟਾਰਾਂ ਨੂੰ ਫੇਲ ਕਰਨ ਵਾਲੀ ਗੱਲ ਕਰਤੀ ਅੱਜ। ਲੈ ਓਏ ਚੱਕ
Gurdeep, ਤੂੰ ਨਾ ਬਹਿ।
ਪਹਿਲਾਂ ਨਹੀਂ ਨਹੀਂ, ਪਹਿਲਾਂ ਮੋਟਾ ਬਹਿੰਦਾ ਹੱਕ ਅੱਜ।
ਉਹ ਹਵਾ ਰੋਕੀ ਵੇਖਿਆ ਨਾਲ ਹੀ।
ਆ ਜੁਵੀ, ਕੀ ਲਿਖਿਆ ਵਾ? Happy birthday.
ਆਵੇ ਲਿਖਿਆ "ਆਈ ਲਵ you ਮਮ"। ਇੰਨੇ ਮੈਨੂੰ ਚਾਕਲੇਟ ਦਿੱਤੇ ਜੁਵੀ ਨੇ ਦੇ।
ਡਾਊਨ।
ਆ ਦੇ ਦੇਖ।
ਚਾਕਲੇਟ ਲੈ ਗਈ ਨਾ ਰੱਖ।
ਕੇਕ ਵੀ ਆ ਗਿਆ।
ਸਪੈਸ਼ਲ ਗਿਫਟ ਆਇਆ ਜਿਹੜਾ ਤੁਹਾਨੂੰ ਉਹ ਆ। ਨਹੀਂ ਕੋਈ ਨਹੀਂ, ਦੇਖੋ ਤੇ ਕੋ ਵੀ ਹੈਗਾ, ਮਨ ਚ ਹੈਗਾ, ਦੇਖੋ ਮੈਂ ਵੇਖ ਲਿਆ।
ਤੇ ਸਾਰੇ ਤੂੰ ਹੀ ਖਾ ਜਾਣੇ ਆ।
ਉਧਰ ਉਧਰ ਖੋਲੀ ਮੋਟੋ ਤੋਂ, ਖੋਲਿਆ ਮੋਟੋ ਤੋਂ ਖੋਲਿਆ। ਹੋਵੇ ਹੋਵੇ ਜੁਬੀ ਹੋਣੀ ਤਗੜੇ ਜੁਬੀ, ਉਹ ਲੈ ਗਈ, ਖਾ ਗਈ, ਖਾ ਗਈ।
ਉਹ ਲੈ ਵੀ ਪਤਾ ਇਕੱਠੇ ਹੀ ਗਈ ਹੋਣੀ ਆ।
ਖਾ ਗਈ ਮੱਟਲ।
ਚਾਕਲੇਟ।
ਕੇਕ ਤੇ ਕੇਕ ਹੀ ਲਈ ਆਉਂਦੀ ਆ।
ਲਓ ਜੀ, ਲਓ ਭੂਖ।
ਚੱਲ ਚੱਲ, ਗਾਓ ਗਾਓ।
Happy birthday to you. Happy birthday to you. Happy birthday to you, dear mom. Happy birthday to your Gurdeep. Happy birthday to you. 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 Mummy, ਤੁਸੀਂ ਕਹੋ।
ਕਹਿ ਤਾਂ ਦਿੱਤਾ ਵਾ ਮੈਂ।
Happy birthday to to.
Happy birthday to to.
To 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 ਜੂ ਵੀ ਵੇ ਹੱਥ ਨਾਲ।
Happy birthday to you.
To you, to you, to you, to you, to you. ਇਸੇ ਦੇ ਨਾਲ ਜੀ ਵਲੌਗ ਚੱਲਦਾ ਹੀ ਰਹਿਣਾ ਜੀ। ਹਾਂਜੀ।
ਇਸੇ ਦੇ ਨਾਲ ਹੁਣ ਬਈ ਅਸੀਂ ਖਾਵਾਂਗੇ ਰੋਟੀ।
ਤੇ ਕੈਂਡਲ ਨਾਈਟ ਡਿਨਰ ਜਾਂ ਨਹੀਂ ਕਰਨਾ ਸੀ?
ਹਾਂਜੀ ਹਾਂਜੀ, ਉਹ ਵੀ ਕਰਾਂਗੇ।
ਚਲੋ ਲਿਆਓ ਫਿਰ, ਇੱਥੇ ਹੀ ਹੋ ਜਾਓ ਆਦਾ। ਅੱਜ ਗਿੰਦਰ ਨਹੀਂ ਆਇਆ ਵੇਲਾ।
ਗਿੰਦਰ ਛੁੱਟੀ ਤੇ ਆ, ਉਹ ਬੁਲਟ ਬੜਾ ਚੱਕ ਲੈਣੇ ਕੱਲ।
ਡਿੱਗਾ ਬਹੁਤ ਜ਼ੋਰ ਨਾਲ।
ਜਿੱਧਰ ਆ ਵਿਆਹ ਵਾ ਉੱਧਰ ਹੋਣਾ ਵਾ।
ਨਹੀਂ ਨਹੀਂ।
ਨਹੀਂ, ਉਹ ਵੀ ਕਹਿੰਦੀਆਂ ਸੀ ਵਿਆਹ ਵਾਲੇ ਘਰੇ ਹੋਣਾ ਆ।
ਮਾਮੀ ਨਾਲ ਗੱਲ ਕਰਿਓ।
ਵਿਆਹ ਇਹ ਆ ਤੇ ਉਰੇ ਆ ਲਾਡੀ ਦੋਧੀ ਦੇ ਘਰ ਕੋਲੇ।
ਘਰ ਕੋਲੇ ਕੀ ਗੱਲ?
ਗੋਡਾ ਤੇ।
ਨਹੀਂ ਨਹੀਂ ਨਹੀਂ, ਇੱਧਰ ਆਓ ਬਾਈ, ਵੈਲੈਂਟਾਈਨ ਡੇ ਗਿਫਟ ਆ ਗਿਆ, ਇੱਧਰ ਵੇਖ ਕੇ।
ਆਓ ਜੁਮਰੀ ਤਲਈਆ।
ਬੁੱਗੇ, ਰੋਟੀ ਲੈ ਆਓ ਬਸ, ਹੁਣ ਭੁੱਖ ਬਹੁਤ ਲੱਗੀ। ਰੋਟੀ ਲੈ ਆਓ।
ਸਾਗ ਹੀ ਖਾਣਾ ਮੰਮੀ?
ਸਾਗ ਹੀ ਖਾਵਾਂਗੇ ਅੱਜ।
ਸਾਗ ਹੀ ਖਾਣਾ ਅੱਜ।
ਨਹੀਂ ਟਲੀ ਨਾ।
ਨਾਲ ਹੈਗੀ ਪਨੀਰ ਭੁਰਜੀ।
ਪਤਾ ਸਾਗ ਤੇ ਖਾ ਕੇ ਵੇਖੀ ਕਿੱਡਾ ਸਵਾਦ।
ਨਾਲ ਪਨੀਰ ਭੁਰਜੀ ਆ, ਦੋ ਆਈਟਮਾਂ ਨਾਲ ਸਾਗ ਨਾਲ। ਓਏ ਆ ਗਏ ਫੋਨ ਵਿੱਚ ਹੀ ਫੋਨ ਆ ਗਏ।
ਮਹਿੰਦੀਆਂ ਮੁੰਦੀਆਂ ਲਵਾਈ ਫਿਰਦੀ ਓ।
ਮੈਂ ਮੇਰੇ ਵਾਲਾ ਫੋਨ ਤੋਂ ਚੱਕੋ ਬਾਅਦ ਵਿੱਚ।
ਘਰ ਵਾਲੇ ਤੋਂ ਮਹਿੰਦੀ ਲਵਾ ਕੇ ਆਡੀ ਤਿੜੀ ਫਿਰਦੀ।
ਲੈ ਲੈ ਲੈ, ਪੈਸੇ ਲਵਾ ਲੈਂਦੀ ਉਹ ਤੋਂ ਸਕੀਮ ਸਕੂਮ ਲਾ ਕੇ ਬਹਾਨੇ ਭਰਾਵਾ। ਇਹ ਤਿਉਹਾਰ ਤਿਉਹਾਰ ਇਹ ਬੀਬੀਆਂ ਹੀ ਸਵਾ ਲੈਂਦੀਆਂ ਇਹਨਾਂ ਤਿਉਹਾਰਾਂ ਤਿਉਹਾਰਾਂ ਦੇ ਭਰਾਵਾ, ਬੰਦਿਆਂ ਨੂੰ ਤਾਂ ਘਾਟਾ ਹੀ ਆ।
ਕੁਝ ਨਹੀਂ ਮਿਲਦਾ ਬੰਦਿਆਂ ਨੂੰ।
ਕੁਛ ਨਹੀਂ ਮਿਲਦਾ ਮੁਲਦਾ, ਬਸ ਰੋਟੀਆਂ ਹੀ ਮਿਲਦੀਆਂ।
ਮੈਨੂੰ ਜਿਹੜਾ ਸਮਾਨ
ਤੂੰ ਵੀ ਮੇਰੇ ਵਾਂਗੂ ਵੈਲੈਂਟਾਈਨ ਤੋਂ ਬਿਨਾਂ ਹੀ ਆ। ਓ ਮਾਈ ਗੋਡ, ਇਹਨਾਂ ਦੀ ਸੂਚ ਲਈ ਆਪਾਂ ਅਗਲੇ ਸਾਲ ਕਰ ਲਾਂਗੇ ਵਿਆਹ ਵੀ ਕਰਾ ਕੇ। ਹਾਂਜੀ। ਓ ਯਾਰ ਦੇ ਕਿੱਦਾਂ ਭੈਣ ਜੀ, ਤੁਹਾਡੇ ਟਾਈਮ ਆ ਚੀਜ਼ਾਂ ਹੁੰਦੀਆਂ ਬਈ?
ਸਾਡੇ ਟਾਈਮ ਤਾਂ ਕਿਸੇ ਨੂੰ ਪਤਾ ਨਹੀਂ ਸੀ ਹੁੰਦਾ, ਕਿਸੇ ਨੂੰ ਜਨਮ ਦਿਨ ਦਾ ਨਹੀਂ ਸੀ ਪਤਾ ਹੁੰਦਾ ਤੇ।
ਤੁਹਾਡੇ ਤੇ 14 ਫਰਵਰੀ ਨੂੰ ਵੀ ਲੜਾਈ ਹੁੰਦੀ ਹੋਣੀ ਕਰੇ।
ਆਹੋ।
ਇਹ ਚੱਲਦਾ ਹੋਣਾ ਸਿੱਧਾ ਆਹਮੋ ਸਾਹਮਣੇ ਲੜਾਈਆਂ ਫੈਰ ਚੱਲਦੇ ਹੋਣੇ ਅੱਗੋਂ, ਇਧਰੋਂ ਹਰਜੀਤ ਕੌਰ ਤੇ ਉਧਰੋਂ ਆਪਣਾ ਡੈਡੀ।
ਸਾਡੇ ਟਾਈਮਾਂ 'ਚ ਇਹ ਕੁਛ ਕਿੱਥੋਂ ਸੀਗਾ?
ਲਓ ਵੀ ਸਾਗ ਦੇ ਵਿਦ ਮੱਖਣੀ, ਕਹਿੰਦੇ ਪਨੀਰ ਭੁਰਜੇ। ਬਾਬੇ ਕਿਵੇਂ ਆਏ ਵੇ ਐ ਖਾਣ ਵੀ ਬਹਿ ਗਈ।
ਕੈਂਡਲ ਲਾਈਟ ਲੈ ਕੇ ਜਾਊਂਗਾ।
ਕਿਉਂ ਮੰਮੀ ਜੀ ਵੀ ਬੈਠੇ ਹੋਏ ਨੇ ਉਧਰ ਕਹਿੰਦੇ ਸਾਹਮਣੇ।
ਭਰਾਵਾ ਸਾਲਾ ਕਹਿੰਦਾ ਦਬ ਦਬ ਅੰਦਰ ਵੜੋ, ਠੰਡ ਲੱਗੀ ਜਾਂਦੀ ਆ, ਕਾਂਬਾ ਲੱਗਾ ਵਾ।
ਅੱਜ ਠੰਡ ਦੇ ਵਿੱਚ ਹੀ ਕਰਾਵਾਂਗੇ ਤੁਹਾਨੂੰ ਡਿਨਰ। ਅੱਜ ਕੈਂਡਲ ਲਾਈਟ ਡਿਨਰ ਐ ਹੀ ਹੁੰਦੇ ਹੁੰਦੇ ਆ।
ਆਹ ਉੱਤੋਂ ਹਵਾ ਇੰਨੀ ਠੰਡੀ ਚੱਲੀ ਜਾਂਦੀ ਆ ਤੇ ਉਧਰੋਂ ਤੁਹਾਨੂੰ ਵਿਹੜੇ 'ਚ ਬਹਿ ਕੇ ਡਿਨਰ ਦੀ ਪਈ ਆ।
ਠੀਕ ਨਹੀਂ ਬੱਬੇ ਕਿ ਨਹੀਂ? ਬੱਬਾ ਵੇ ਰੁੱਸਿਆ ਤੂੰ ਕਿਹ ਗੱਲ ਤੋਂ? ਤੂੰ ਗੁੱਸੇ ਆ ਨਾ ਫਿਰ ਕਿਹ ਗੱਲ ਤੋਂ?
ਅੰਦਰ ਕਰ ਲੈਣਾ।
ਕਿਹ ਗੱਲ ਤੋਂ ਗੁੱਸੇ ਆ ਨਾ ਤੂੰ? ਕਿਹੜੀ ਗੱਲ ਤੋਂ ਗੁੱਸੇ ਆ ਤੂੰ?
ਹਲੇ।
ਹਰਲੀਨ ਤੋਂ? ਹਰਲੀਨ ਨੇ ਕੀ ਕਿਹਾ ਤੈਨੂੰ? ਉਹਦਾ ਵੀ ਅੱਛਾ ਮੂੰਹ ਬਣਿਆ ਵਾ, ਰੋਣ ਵਾਲੀਆਂ ਅੱਖਾਂ ਉਹਦੀਆਂ ਵੀ ਭਰੀਆਂ ਪਈਆਂ। ਦੱਸ ਕੀ ਗੱਲ ਹੋਈ, ਦੱਸ ਦੇ ਹੁਣੇ ਕੀ ਗੱਲ ਹੋਈ, ਦੱਸ ਕੀ ਹੋਇਆ?
ਉਹ ਪਿੱਛੇ ਨੂੰ ਹੋਣ ਲੱਗੀ, ਮੈਂ ਦੱਸਦੀ ਆ। ਉਹ ਪਿੱਛੇ ਨੂੰ ਹੋਣ ਲੱਗੀ ਸੀ ਕਿਤੇ ਇਹਦੇ ਤੇ ਹਨਾ, ਪੈਰ ਤੇ ਚੜ ਗਈ।
ਮੈਂ ਅੰਦਰ ਖੜੀ।
ਵੇ ਆਪ ਦੱਸੂਗੀ ਹੁਣ।
ਕਿੱਥੇ ਬੈਠਣੀ ਯਾਰ ਲੀਨ ਨਹੀਂ, ਉੱਧਰ ਬਹਿ ਜਾਓ।
ਪਹਿਲਾਂ ਤਾਂ ਉੱਥੇ ਖੜਤੀ ਨਾ ਹੋਇਆ।
ਹਾਂ।
ਆ ਕੇ ਬਹਿ ਜਾਓ ਉੱਥੇ ਦੋਵੇਂ ਜਣੀਆਂ।
ਬਾਅਦ ਮੈਂ ਉੱਥੇ ਖੜੀ, ਮੈਂ ਇੱਥੇ ਖੜੀ ਪੂਰੀ ਐ।
ਹੂੰ।
ਉਹ ਇੱਥੇ
ਆਹ ਤਾਂ ਸਾਰੀਆਂ ਬੁੱਝ ਗਈਆਂ, ਬਸ ਹੋ ਗਿਆ ਡਿਨਰ।
ਅੱਛਾ, ਨਹੀਂ ਨਹੀਂ, ਚੱਲਣ ਦੇ ਹਲੇ।
ਐ ਆਂਦੀ। ਬਾਅਦ ਚੋਂ ਮੈਨੂੰ ਕਹਿ ਦਿੰਦੀ ਆ ਕਿ ਤੂੰ ਪਿੱਛੇ ਕਾਹਤੋਂ ਖੜੀ ਸੀਗੀ
ਮਾਮਾ ਜੀ, ਕੈਂਡਲਾਂ ਸਾਰੀਆਂ ਬੁੱਝ ਗਈਆਂ ਤੇ ਕੈਂਡਲਾਂ ਬਣਾਉਣ ਲੱਗੀ ਇਹਦੀਆਂ।
ਕੈਂਡਲਾਂ ਇਹ ਸਾਰੀਆਂ ਹੁਣ ਸਾਂਭ ਕੇ ਰੱਖ ਦੇਣੀਆਂ
ਤੇ ਪੈਰਾਂ ਦੇ ਤਾਂ ਚੜਨਾ ਹੀ ਆ ਫਿਰ ਮੈਂ।
ਲੈ।
ਮੈਂ ਕਿਹਾ ਕਿ ਲੈ ਤੂੰ ਆਈ ਆ ਪਿੱਛੇ।
ਮੈਂ ਹੀ ਨਹੀਂ ਕਿਹਾ ਕਿ ਮੈਂ ਤੇ ਪੈਰਾਂ ਤੇ ਚੜਨਾ ਵਾ।
ਹਾਂ, ਫਿਰ ਕੀ ਕਿਹਾ?
ਤੇ ਉਹਨੇ ਬੋਲ ਗਈ ਉਹਨੇ।
ਤੇ ਲੈ ਫਿਰ ਫਿਰ ਇਹਨੇ ਐਵੇਂ ਕਿਹਾ ਸੀਗਾ ਕਿ ਤੂੰ ਤਾਂ ਮੱਝਾਂ ਵਾਂਗੂ ਪਿੱਛੇ ਖੜੀ ਆ।
ਫਿਰ ਕੀ ਤੂੰ ਕਿਹਾ? ਹਾਏ, ਐ ਕਿਹਾ?
ਤੇ ਫਿਰ ਤੂੰ ਹੀ ਤੁਰ ਕੇ ਆਉਣੀ ਆ।
ਲੈ ਓਏ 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 ਓਏ।
ਤੇ ਤੂੰ ਹੀ ਆਉਣੀ ਆ, ਮੈਂ ਤਾਂ ਆਈ ਨਹੀਂ ਆਵੇਂ।
ਆਹੋ।
ਬਰਾਬਰ ਜ਼ੀਰੋ ਸਿਕਸ।
ਐ ਨਹੀਂ ਬੋਲੀਦਾ।
ਨਾ ਉਹ ਮੈਂ ਮਿੱਟੀ ਨਾਲ ਖੇਡੀ ਜਾਵੇ, ਐ ਐ ਕਰੀ ਜਾਵੇ, ਉਹ ਤੇ ਮੇਰੇ ਪੈਰਾਂ ਤੇ ਵੀ ਪਾਣੀ ਪਾ ਦੇ ਇਹਨੇ, ਮਿੱਟੀ ਵੀ ਪਾਈ ਇਹਨੇ।
ਤੇ ਫੇਰ ਕੀ ਹੋ ਗਿਆ?
ਤੇ ਫਿਰ ਕੀ ਹੋ ਗਿਆ, ਤੂੰ ਖੁਰ ਗਈ ਆ?
ਨਹੀਂ ਖੇਡਦਾ ਕੋਈ ਤੇ ਨਹੀਂ ਖੇਡਦਾ ਸੀ।
ਇੰਨੀਆਂ ਰੋਟੀਆਂ ਮੈਨੂੰ
ਤੇ ਲੈ ਫਿਰ ਬਾਅਦ ਚ ਜਾਇਦਾ ਤਾਂ ਪਾ ਦੋ, ਫਿਰ ਤਾਂ ਇਹਨੇ ਮੂੰਹ ਫੁਲਾ ਕੇ ਬਹਿ ਜਾਣਾ ਹੁੰਦਾ।
ਇੰਨੀਆਂ ਰੋਟੀਆਂ
ਐਵੇਂ ਬਹਿ ਜਾਣਾ ਹੁੰਦਾ ਵਾ।
ਲੈਣਾ ਲੋ ਲੈਣੇ, ਰੋਣਾ ਨਹੀਂ, ਕੋਈ ਨਹੀਂ, ਕੋਈ ਨਹੀਂ।
ਜਿਹੜੇ ਖੇਡਦੇ ਆ ਉਦੋਂ ਤਾਂ ਮਿੱਟੀ ਵੀ ਪੈਂਦੀ ਹੁੰਦੀ, ਪਾਣੀ ਵੀ ਪੈਂਦਾ ਹੁੰਦਾ, ਚਿੱਕੜ ਵੀ ਪੈਂਦਾ ਹੁੰਦਾ, ਸਾਰਾ ਕੁਝ ਹੀ ਪੈਂਦਾ ਹੁੰਦਾ ਵਾ।
ਪ੍ਰਭ ਜਾ ਉਥੋਂ ਪੀੜੀ ਲੈ ਕੇ ਪਕਾ ਕੇ ਰੋਟੀ ਤੇ ਉਹ ਪੀੜੀ ਚੱਕ ਕੇ ਲਿਆ।
ਅੱਜ ਪੱਬਾ ਲੜਿਆ ਫਿਰਦਾ ਈ। ਓਏ ਕੰਮ ਕਹੀ ਨਾਲ ਹੀ ਕੰਮ ਲਾ ਦਿੰਦੀ ਆ ਉਹਨੂੰ।
ਹੋਰ ਤੁਸੀਂ ਤਾਂ ਉਹਦਾ ਗੁੱਸਾ ਹੀ ਵਧਾਈ ਜਾਂਦੇ ਆ।
ਜੂਵੀ
ਹੋਰ ਕੀ ਆ?
ਉਧਰ ਮੇਰਾ ਬੱਚਾ ਵਿਚਾਰਾ।
ਉੱਥੇ ਨਾ
ਉਹ ਮੇਰਾ ਬੱਚੇ ਦਾ ਕਸੂਰ, ਉਹ ਕਹਿੰਦੇ ਮੇਰੇ ਵਾਲੀ ਨੂੰ ਕਾਹਤੋਂ ਬੋਲੀ ਜਾਂਦੀ ਐ, ਤੋਰੋ ਟੈਲ ਨਾਲ ਤੇਜ਼ ਹੀ ਬਈ। ਲਓ ਵੀ ਸਾਰਾ ਟੱਬਰ ਲੱਗ ਗਿਆ ਜੇ ਰੋਟੀ ਖਾਣ। ਠੀਕ ਆ, ਵਾਰੋ ਵਾਰੀ ਕੈਂਡਲਾਂ ਕੁੰਡਲਾਂ ਸਾਡੀਆਂ ਬੁਝ ਗਈਆਂ ਵਾ।
ਕੈਂਡਲ ਲਾਈਟ ਡਿਨਰ ਕੀ, ਜਦੋਂ ਕੈਂਡਲਾਂ ਹੀ ਬੁਝੀਆਂ ਪਈਆਂ।
ਇਹ ਪੁੱਤ ਇੰਨੀਆਂ ਹੀ ਹੁੰਦੀਆਂ, ਬਸ ਚਾਅ ਹੋ ਗਿਆ ਕੈਂਡਲਾਂ ਦਾ, ਵਾ ਠੀਕ ਆ, ਓਕੇ ਆ। ਇੱਧਰ ਵੇਖ ਤੂੰ ਬੈਲਰ ਚਲਾਇਆ ਕਿਉਂ, ਨਾਲ ਹੱਥ 'ਚ ਵੇਖ ਮੂਲੀਆਂ ਤੇ ਨਾਲ ਵੇਖ ਤੇ ਦੱਬੀ ਆਉਂਦੀ ਸਾਰਾ ਕੁਝ। ਕੋਈ ਗੱਲ ਨਹੀਂ ਬੁੱਗੇ, ਕੋਈ ਨਹੀਂ ਗਿਣਦੇ, ਕੋਈ ਨਹੀਂ ਗਿਣਦੇ ਆ, ਦੱਬੀ ਆਓ ਕਿੱਲੇ।
ਜਿਵੇਂ ਆਪਣੀ ਵੀ
ਓਹੋ, ਕੀ ਗੱਲ, ਤੁਸੀਂ ਰੱਜ ਗਏ ਜੇ? ਓਹੋ।
ਮੰਮੀ ਨੇ ਖਾ ਲਈਆਂ ਪਹਿਲਾਂ ਆਪਦੀਆਂ ਰੋਟੀਆਂ।
ਖਾ ਕੇ- ਲੈ ਆ ਵੇਖ ਕੀ ਦੂਰਾ ਵਟਾ ਝਾੜੀ ਆਉਂਦੀ ਨਾਲ ਬਹਿ ਕੇ ਬਹਾਨੇ ਜੇ ਨਾ।
ਇੱਕ ਹੀ ਖਾਧੀ ਸੀ ਇੱਕ ਮੰਮੀ ਖਾਣੀ।
ਫੇਰ ਕਹਿੰਦੀ ਮੇਰੇ ਤੋਂ ਤਾਂ ਉੱਠਿਆ ਨਹੀਂ ਜਾਂਦਾ। ਆ ਵੇਖ ਲਾ। ਤੇ ਲਓ ਵੀ ਇਸੇ ਦੇ ਨਾਲ ਅੱਜ ਦਾ ਹੁੰਦਾ ਹੈ ਵਲੌਗ ਖਤਮ ਸਾਡਾ। ਤੇ ਜੇ ਵਲੌਗ ਵਧੀਆ ਲੱਗਿਆ ਹੋਇਆ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਮੰਮੀ ਜੀ ਆਪਣੀ ਟੀਵੀ ਲਾ ਕੇ ਬੈਠ ਚੁੱਕੀ ਜੇ, ਠੰਡ ਨਹੀਂ ਲੱਗਣ ਦੀ, ਟੀਵੀ ਵੇਖਣ ਦੀ ਕ੍ਰੇਵਿੰਗ ਸੀਗੀ, ਉਹ ਦਵਾ ਦਵਾ ਆ ਕੇ ਭੱਜ ਗਏ ਵੀ ਟੀਵੀ ਵੇਖ ਲਾਂ ਮੈਂ। ਤੇ ਜੇ ਵਲੌਗ
ਜੇ ਠੰਡ ਨਹੀਂ ਸੀ ਲੱਗਦੀ ਤੇ ਰਜਾਈ ਐਵੇਂ ਲੈ ਕੇ ਪਈ ਆ।
ਕਿਉਂ ਬੋਲ ਪਈ ਆ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਓਨਾ ਟਾਈਮ ਲਈ bye bye, tata, love you, ਧੰਨਵਾਦ।